ਕੋਈ ਵੀ ਜਿਹੜਾ ਇਨਾਮ ਹੈ ਇਹਦੇ ਵਿੱਚ ਖਾਲੀ ਨਹੀਂ ਜਾਂਦਾ। ਇਹ 300 ਤੋਂ ਲੈ ਕੇ 25,000 ਤੱਕ ਦਾ ਜਿਹੜਾ ਤੁਹਾਨੂੰ ਇਹ ਨਗਦ ਕੈਸ਼ ਨਿਕਲ ਸਕਦਾ। Hello everyone, this is Ajaan Deep and welcome to my new vlog. ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ, ਮਸਤ ਹੋਵੋਗੇ, ਸਵਸਥ ਹੋਵੋਗੇ। ਜਿਸ ਤਰ੍ਹਾਂ ਤੁਹਾਨੂੰ ਪਤਾ ਕਿ ਦਿਵਾਲੀ ਆ ਚੁੱਕੀ ਹੈ, ਪਰ ਆਪਣੇ ਕੋਲੇ ਅੱਜ ਤੋਂ ਹੀ ਦਿਵਾਲੀ ਤੇ ਜਿਹੜੇ ਜਿਹੜੇ ਆਫਰ ਆ ਚੁੱਕੇ ਨੇ, ਉਹ ਤੁਹਾਨੂੰ ਦੱਸਣ ਲੱਗਿਆ। ਅੱਜ ਤੋਂ ਲੈ ਕੇ ਦਿਵਾਲੀ ਤੱਕ ਇਹ ਜਿਹੜੇ ਆਫਰ ਆ ਸਾਡੇ ਕੋਲੇ ਲਗਾਤਾਰ ਰਹਿਣਗੇ। ਇਹ ਜਿਹੜੀ ਵੀਡੀਓ ਤੁਸੀਂ ekomkar traders ਤੋਂ ਦੇਖ ਰਹੇ ਹੋ, ਤੁਸੀਂ ਕੋਈ ਵੀ ਫੋਨ ਲੈਂਦੇ ਹੋ ਤਾਂ ਹਰ ਇੱਕ ਫੋਨ ਦੇ ਨਾਲ ਆ ਤੁਹਾਨੂੰ ਜਿਹੜੇ ਏਅਰਪੋਡ ਆ ਉਹ ਫ੍ਰੀ ਦਿੱਤੇ ਜਾਣਗੇ ekomkar trader ਤੇ। ਹਾਲਾਂਕਿ ਮਾਰਕੀਟ ਦੇ ਵਿੱਚ 7-800 ਦੇ ਤੁਹਾਨੂੰ ਮਿਲਦੇ ਨੇ, ਪਰ ਹੁਣ ਦਿਵਾਲੀ ਦੇ ਤਿਉਹਾਰ ਤੇ ਤੁਹਾਨੂੰ ਇਹ ਹਰ ਇੱਕ ਫੋਨ ਦੇ ਨਾਲ ਫ੍ਰੀ ਗਿਫਟ ਦਿੱਤਾ ਜਾਊਗਾ। ਇਸ ਤੋਂ ਬਾਅਦ ਤੁਸੀਂ ਆਹ ਦੇਖ ਰਹੇ ਹੋ, ਤੁਹਾਨੂੰ ਇਹਦੇ ਬਾਰੇ ਮੈਂ ਥੋੜਾ ਦੱਸ ਦਿੰਦਾ। ਇਸ ਤੋਂ ਬਾਅਦ ਆ ਗਈਆਂ Lloyd ਦੀਆਂ ਮਸ਼ੀਨਾਂ ਤੇ ਰੈਫਰੀਜਰੇਟਰ। ਜੇ ਤੁਸੀਂ Lloyd ਦੀ ਮਸ਼ੀਨ ਲੈ ਰਹੇ ਹੋ ਤਾਂ ਤੁਹਾਡੇ ਵਾਸਤੇ ਦਿਵਾਲੀ ਤੇ ਇਹ ਆਫਰ ਆ ਕਿ ਤੁਸੀਂ ਇਹ ਜਿਹੜਾ ਤੁਹਾਨੂੰ ਇੱਕ ਸਕ੍ਰੈਚ ਕਾਰਡ ਹੈਗਾ, ਇਹਨੂੰ ਤੁਸੀਂ ਮੰਨ ਲਓ ਤੁਸੀਂ ਮਸ਼ੀਨ ਲੈ ਰਹੇ ਹੋ Lloyd ਦੀ, ਤੁਸੀਂ ਇਹ ਸਕ੍ਰੈਚ ਕਾਰਡ ਆ ਜਿਹੜਾ ਸਕ੍ਰੈਚ ਕਰਨਾਗਾ, ਇਹ ਤੇ ਤੁਹਾਨੂੰ ਕੋਈ ਵੀ ਅਲੱਗ-ਅਲੱਗ ਆਫਰ ਦਿੱਤੇ ਹੋਏ ਨੇ। ਜਿਵੇਂ ਆ ਤੁਸੀਂ ਦੇਖ ਸਕਦੇ ਹੋਗੇ, ਟੀਵੀ ਆ ਗਿਆ, LED TV ਆ ਗਿਆ, AC ਆ ਗਿਆ, ਰੈਫਰੀਜਰੇਟਰ, ਕਾਰ ਆ ਗਈ ਤੇ ਮੋਟਰਸਾਈਕਲ ਆ ਗਿਆ ਤੇ ਵਾਸ਼ਿੰਗ ਮਸ਼ੀਨ ਆ ਗਈ, ਟੌਪ ਲੋਡ ਕੋਈ ਵੀ ਕਿਸੇ ਵੀ ਤਰ੍ਹਾਂ ਦਾ। ਇਹ 300 ਤੋਂ ਲੈ ਕੇ 25,000 ਤੱਕ ਦਾ ਜਿਹੜਾ ਤੁਹਾਨੂੰ ਇਹ ਨਗਦ ਕੈਸ਼ ਨਿਕਲ ਸਕਦਾ ਤੇ ਇਸ ਤੋਂ ਇਲਾਵਾ ਤੁਹਾਨੂੰ ਜਿਹੜੇ ਇਹ ਆ ਇਹ ਗਿਫਟ ਜਿਹੜੇ ਹੈਗੇ ਇਹ ਤੁਹਾਨੂੰ ਨਿਕਲ ਸਕਦੇ ਆ ਇਨਾਮ ਵਜੋਂ। ਇਹ ਤੁਸੀਂ ਕੋਈ ਵੀ ਵਾਸ਼ਿੰਗ ਮਸ਼ੀਨ ਲੈਂਦੇ ਹੋ Lloyd ਦੀ, ਇਹਦੇ ਨਾਲ ਤੁਹਾਨੂੰ ਜਿਹੜੇ ਇਹ ਗਿਫਟ ਮਿਲ ਸਕਦੇ ਨੇ। ਚਾਹੇ ਤੁਸੀਂ ਰੈਫਰੀਜਰੇਟਰ ਲੈ ਰਹੇ ਹੋ, ਚਾਹੇ ਤੁਸੀਂ Lloyd ਦੀ ਮਸ਼ੀਨ ਲੈ ਰਹੇ ਹੋ, ਇਹਦੇ ਤੇ ਤੁਹਾਨੂੰ ਜਿਹੜੇ ਗਿਫਟ ਦਿੱਤੇ ਜਾਣਗੇ। ਜੇ ਤੁਸੀਂ Lloyd ਦੀ LED ਵੀ ਲੈ ਰਹੇ ਹੋ ਤਾਂ ਇਹਦੇ ਤੇ ਵੀ ਇਹ ਸੇਮ ਜਿਹੜਾ ਹੈਗਾਗਾ, ਤੁਸੀਂ ਜਿਹੜਾ ਸਕ੍ਰੈਚ ਕਾਰਡ ਹੈ ਤੁਹਾਨੂੰ ਇਹਨੂੰ ਸਕ੍ਰੈਚ ਕਰਨਾ, ਤੁਹਾਨੂੰ ਇਹ ਤੇ ਕੋਈ ਵੀ ਗਿਫਟ ਮਿਲ ਸਕਦਾਗਾ। ਤਾਂ ਮੈਂ ਜਿਹੜਾ ਤੁਹਾਨੂੰ ਮੇਨ ਕਹਿਣਾ ਚਾਹੁੰਦਾ ਸੀ ਕਿ Lloyd ਦੀ LED ਤੇ ਵੀ ਤੁਸੀਂ ਸਕ੍ਰੈਚ ਕਾਰਡ ਕਰਕੇ ਸਕ੍ਰੈਚ ਤਾਂ ਜਿਹੜਾ ਆਪਣਾ ਇਨਾਮ ਲੈ ਸਕਦੇ ਹੋ। ਕੋਈ ਵੀ ਜਿਹੜਾ ਇਨਾਮ ਹੈ ਇਹਦੇ ਵਿੱਚ ਖਾਲੀ ਨਹੀਂ ਜਾਂਦਾ, ਹਰ ਇੱਕ ਇਨਾਮ ਜਿਹੜਾ ਤੁਹਾਨੂੰ ਇਹ ਤੇ ਨਿਕਲੂਗਾ ਹੀ ਨਿਕਲੂਗਾ, ਜਾਂ ਫਿਰ ਤੁਹਾਨੂੰ ਨਕਦ ਕੈਸ਼ ਰਾਸ਼ੀ ਨਿਕਲੂਗੀ। ਇਸ ਤੋਂ ਬਾਅਦ ਜਿਹੜੀ ਤੁਸੀਂ BPL ਦੀ LED ਦੇਖ ਰਹੇ ਹੋ, BPL ਦੀ LED ਦੇ ਨਾਲ 32 ਇੰਚੀ LED ਹੈ BPL ਦੀ, ਇਹਦੇ ਨਾਲ ਤੁਹਾਨੂੰ ਜਿਹੜੀ ਸਾਊਂਡ ਬਾਰ ਹੈ ਇਹ ਗਿਫਟ ਵਜੋਂ ਦਿੱਤੀ ਜਾਊਗੀ। ਮਾਰਕੀਟ ਦੇ ਵਿੱਚ ਇਹ 2200-2500 ਦੀ ਮਿਲਦੀ ਆ, ਪਰ ਇਹ ਦਿਵਾਲੀ ਦੇ ਤਿਉਹਾਰ ਤੇ ਤੁਹਾਨੂੰ ਇਹ ਫ੍ਰੀ ਦਿੱਤੀ ਜਾ ਰਹੀ ਹੈ। ਇਸ ਤੋਂ ਬਾਅਦ ਜੇ ਤੁਸੀਂ AC ਲੈ ਰਹੇ ਹੋ ਤੇ AC ਦੇ ਨਾਲ ਤੁਹਾਨੂੰ ਸਪੈਸ਼ਲ ਗਿਫਟ ਦਿੱਤੇ ਜਾਣਗੇ। ਜਦੋਂ ਤੁਸੀਂ ਇੱਥੇ ਸ਼ਾਪ ਤੇ ਵਿਜ਼ਿਟ ਕਰੋਗੇ ਤਾਂ ਤੁਹਾਨੂੰ ਪਤਾ ਲੱਗੂਗਾ। ਪਤਾ ਤੁਹਾਨੂੰ ekomkar trader ਵਾਲੇ ਜਿਹੜੇ ਖੁਦ ਨੇ ਉਹ ਆਪਣਾ ਲਖਵੀਰ ਸਿੰਘ ਜੀ, ਉਹ ਤੁਹਾਨੂੰ ਦੱਸਣਗੇ ਪਤਾ, ਇੱਥੋਂ ਦਾ ਐਡਰੈਸ, ਉਹ ਤੁਸੀਂ ਧਿਆਨ ਦੇ ਨਾਲ ਜ਼ਰੂਰ ਸੁਣ ਲੈਣਾ। ਅੱਜ ਤੋਂ ਦਿਵਾਲੀ ਤੱਕ ਆਫਰ ਹੈ। ਚਾਹੇ ਤੁਸੀਂ ਫਿਲਟਰ ਲੈ ਰਹੇ ਹੋ ਤੇ ਫਿਲਟਰ ਦੇ ਨਾਲ ਵੀ ਤੁਹਾਨੂੰ ਸਪੈਸ਼ਲ ਗਿਫਟ ਦਿੱਤਾ ਜਾਊਗਾ। ਮਤਲਬ ਤੁਸੀਂ ਕੋਈ ਵੀ ਪ੍ਰੋਡਕਟ ਲੈ ਰਹੇ ਹੋ ਤਾਂ ekomkar trader ਵੱਲੋਂ ਹਰ ਇੱਕ ਪ੍ਰੋਡਕਟ ਦੇ ਨਾਲ ਤੁਹਾਨੂੰ ਸਪੈਸ਼ਲ ਗਿਫਟ ਦਿੱਤਾ ਜਾਊਗਾ, ਸਪੈਸ਼ਲ ਡਿਸਕਾਊਂਟ ਦਿੱਤਾ ਜਾਊਗਾ, ਸਪੈਸ਼ਲ ਆਫਰ ਦਿੱਤੇ ਜਾਣਗੇ। ਤੇ ਉਮੀਦ ਕਰਦਾ ਅੱਜ ਦੀ ਜਿਹੜੀ ਵੀਡੀਓ ਤੁਹਾਨੂੰ ਬਹੁਤ ਪਸੰਦ ਆਈ ਹੋਣੀ ਹੈ। ਪਸੰਦ ਆਈ ਹੈ ਵੀਡੀਓ ਲਾਈਕ ਕਰ ਦਿਓ, ਚੈਨਲ ਤੇ ਨਵੇਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। Thank you, ਮਿਹਰਬਾਨੀ, ਖੁਸ਼ ਰਹੋ ਬਾਈ ਜੀ।
ਮੈਂ ਲਖਵੀਰ ਸਿੰਘ ekomkar trader ਤੋਂ। ਮੈਂ ਤੁਹਾਨੂੰ ਆਪਣਾ ਐਡਰੈਸ ਦੱਸਦਾ, ਸਕੂਲ ਰੋਡ, ਨੀਅਰ ਪੰਚਾਇਤੀ ਮੰਦਿਰ, ਖੁਰਮੀ ਜਵੈਲਰ ਦੇ ਸਾਹਮਣੇ, TAPA MANDI। ਮੇਰਾ ਮੋਬਾਈਲ ਨੰਬਰ 81968 40575। ਦੁਕਾਨ ਨੂੰ ਵਿਜ਼ਿਟ ਜ਼ਰੂਰ ਕਰੋ। ਵਿਜ਼ਿਟ ਕਰਕੇ ਤੁਹਾਨੂੰ ਵੱਡੀਆਂ ਵੱਡੀਆਂ ਆਫਰਾਂ ਤੇ ਸਾਰਾ ਕੁਝ ਗਿਫਟ ਵਗੈਰਾ ਮਿਲਣਗੇ ਜ਼ਰੂਰ। ਤੁਹਾਨੂੰ ਖੁਸ਼ ਕਰਕੇ ਤੋਰਾਂਗੇ। ਕੁਛ ਵੀ ਖਰੀਦੋ, ਜਿਵੇਂ ਕਿ ਬਾਈ ਜੀ ਨੇ ਦੱਸਿਆ, ਅਜਾਨ ਜੀ ਨੇ ਮੋਬਾਈਲਾਂ ਤੇ ਗਿਫਟ ਦੱਸਤੇ ਤੁਹਾਨੂੰ, ਵਾਸ਼ਿੰਗ ਮਸ਼ੀਨਾਂ ਦੇ ਦੱਸਤੇ, Lloyd ਦੇ ਫਰਿੱਜਾਂ ਦੇ ਦੱਸੇ, LED ਕੋਈ ਵੀ BPL ਦੀ LED ਖਰੀਦੋ ਤਾਂ ਸਾਊਂਡ ਬਾਕਸ ਤੁਹਾਨੂੰ ਦੱਸਿਆ ਹੀ ਹੈ ਜਿੱਦਾਂ, ਤੇ Lloyd ਦੀ ਕੋਈ ਵੀ LED ਲਓਗੇ ਤਾਂ ਕੂਪਨ ਮਿਲੂਗਾ ਹੀ ਮਿਲੂਗਾ ਤੁਹਾਨੂੰ। ਕੂਪਨ ਇੱਕ ਵੀ ਖਾਲੀ ਨਹੀਂ ਹੈਗਾ। ਜਿੱਦਾਂ ਕਿ ਘੱਟੋ ਘੱਟ 300 ਕੈਸ਼, ਵੱਧ ਤੋਂ ਵੱਧ 25,000 ਤੱਕ ਤੁਹਾਨੂੰ ਕੈਸ਼ ਨਿਕਲ ਸਕਦਾ ਹੈਗਾ। ਘੱਟੋ ਘੱਟ 300 ਤੋਂ ਲੈ ਕੇ 25,000 ਤੱਕ ਤੁਹਾਨੂੰ ਨਗਦ ਰਾਸ਼ੀ ਪ੍ਰਾਪਤ ਹੋ ਸਕਦੀ ਹੈਗੀ। ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।